ਸੋ ਸਾਡੇ ਨਾਲ ਇਸ ਸਮੇਂ Sheetal Angural ਫੋਨ ਲਾਈਨ ਤੇ ਮੌਜੂਦ ਹੈਗੇ ਨੇ, ਜਿਨ੍ਹਾਂ ਦੇ ਬਾਰੇ ਚਰਚਾ ਹੈ ਕਿ Sheetal Angural ਦਾ ਜਿਹੜਾ ਅਸਤੀਫਾ ਹੈ ਉਹ ਨਾਮਨਜ਼ੂਰ ਹੋ ਗਿਆ ਹੈ। ਪਿਛਲੇ ਦਿਨਾਂ ਦੇ ਦੌਰਾਨ ਹੀ ਉਹਨਾਂ ਨੇ bjp ਜੁਆਇਨ ਕੀਤੀ ਸੀ। ਸ਼ੀਤਲ ਜੀ, ਬਹੁਤ ਸਵਾਗਤ ਹੈ Dainik Savera ਤੇ।
ਬਹੁਤ ਬਹੁਤ ਧੰਨਵਾਦ ਭਈਆ।
ਸ਼ੀਤਲ ਜੀ, ਜਿਹੜੀ ਹੁਣ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ ਤੁਹਾਡਾ ਅਸਤੀਫਾ ਨਾਮਨਜ਼ੂਰ ਹੋ ਗਿਆ, ਇਹਦੇ ਪਿੱਛੇ ਕੀ ਸੱਚਾਈ ਹੈਗੀ ਹੈ?
ਇਹ ਸੱਚਾਈ ਇਹ ਹੈ ਜੀ, ਜਲੰਧਰ ਦੇ ਲੋਕਾਂ ਦੇ ਨਾਲ ਪੱਚੀ ਮਹੀਨੇ ਪਹਿਲੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਨੇਕਾਂ ਵਾਅਦੇ ਕੀਤੇ ਸੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ। ਜਲੰਧਰ ਦੇ ਲੋਕਾਂ ਨੂੰ ਕਿਹਾ ਸੀ ਇੱਕ ਸਪੋਰਟਸ ਯੂਨੀਵਰਸਿਟੀ ਜਲੰਧਰ ਦੇ ਲੋਕਾਂ ਨੂੰ ਦਵਾਂਗੇ ਜਿਸ ਦਿਨ ਸਾਡੀ ਸਰਕਾਰ ਆਏਗੀ।
ਹੂੰ
ਜਲੰਧਰ ਦੇ ਇੰਡਸਟਰੀ ਦੇ ਲੋਕਾਂ ਦੇ ਨਾਲ ਬਹੁਤ ਵਾਅਦੇ ਕੀਤੇ, ਤੁਹਾਨੂੰ ਜਿਹੜੀ ਬਿਜਲੀ ਸਸਤੀ ਦਵਾਂਗੇ, ਇਹ ਕੁਝ ਵੀ ਨਹੀਂ ਕਰ ਪਾਏ।
ਜੀ ਹੂੰ
ਜਲੰਧਰ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਪੀਜੀਆਈ ਦੀ ਦਰਜੇ ਦੇ ਉੱਤੇ ਜਲੰਧਰ ਦੇ ਲੋਕਾਂ ਨੂੰ ਇੱਕ ਹੋਸਪਿਟਲ ਦਿੱਤਾ ਜਾਏਗਾ, ਜਿਹੜਾ ਦੁਆਬੇ ਦੇ ਲੋਕਾਂ ਦੀ ਜਿਹੜੀ ਰਾਹਤ ਮਿਲੇਗੀ, ਉਹ ਕੋਈ ਵਾਅਦਾ ਨਹੀਂ ਪੂਰਾ ਕੀਤਾ। ਜਲੰਧਰ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿਉਂਕਿ ਜਲੰਧਰ ਦੇ ਵਿੱਚ ਇੱਕ ਸਪੋਰਟਸ ਸਭ ਤੋਂ ਵੱਡੀ ਇੰਡਸਟਰੀ ਹੈ, ਲੈਦਰ ਇੰਡਸਟਰੀ ਹੈ, ਸਰਜੀਕਲ ਇੰਡਸਟਰੀ ਹੈ, ਹੋਰ ਅਨੇਕਾਂ ਇੰਡਸਟਰੀ ਜਿਹੜੀ ਜਲੰਧਰ ਦੇ ਵਿੱਚ ਰੋਜ਼ਗਾਰ ਲੋਕਾਂ ਦਾ ਕਾਰੋਬਾਰ ਹੈ।
ਹੂੰ
ਉਹਨਾਂ ਲੋਕਾਂ ਨੂੰ ਕਿਹਾ ਸੀ ਕਿ ਇੰਟਰਨੈਸ਼ਨਲ ਏਅਰਪੋਰਟ ਜਲੰਧਰ ਦੇ ਵਿੱਚ ਦਵਾਂਗੇ ਦੁਆਬੇ।
ਹੂੰ
ਇਹ ਸਾਰੀਆਂ ਗਰੰਟੀਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਜਲੰਧਰ 'ਚ ਕੀਤੀਆਂ ਗਈਆਂ।
ਹੂੰ
ਕਿ ਕੂੜੇ ਦਾ ਜਿਹੜਾ ਮਸਲਾ ਸੀ, ਬਾਈ ਇਲੈਕਸ਼ਨ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਆਪਣੀ ਸਟੇਜ ਤੋਂ ਕਿਹਾ ਕਿ ਅਗਰ ਹਮ ਲੋਕ ਮਾਡਲ ਟੋਲ ਡੰਪ और ਕੂੜਾ ਨਹੀਂ ਉਠਾ ਪਾਏ ਤਾਂ ਹਮ ਲੋਕ ਅਗਲੀ ਵਾਰ ਇਲੈਕਸ਼ਨ ਲੜਨੇ ਨਹੀਂ ਆਏਂਗੇ। ਇਹਨਾਂ ਨੇ ਕੋਈ ਵਾਅਦਾ ਨਹੀਂ ਪੂਰਾ ਕੀਤਾ। ਇਸ ਕਰਕੇ ਇਹ ਲੋਕ ਡਰ ਰਹੇ ਆ ਕਿ ਜੇ ਵਿਧਾਨ ਸਭਾ ਦਾ ਇਲੈਕਸ਼ਨ ਬਾਈ ਕਰਵਾਇਆ ਤੇ ਸਾਡੀ ਜਿਹੜੀ ਇਹ ਸੀਟ ਹੈ ਇੱਥੋਂ ਚਲੀ ਜਾਣੀ ਹੈ ਤੇ ਅਸੀਂ ਕਿਉਂਕਿ ਜਲੰਧਰ ਦੇ ਲੋਕਾਂ ਨਾਲ ਧੋਖਾ ਕੀਤਾ, ਇਸ ਕਰਕੇ ਇਲੈਕਸ਼ਨ ਨਹੀਂ ਕਰਵਾਉਣਾ ਚਾਹੁੰਦੇ।
ਹੂੰ ਹੂੰ
ਇਹ ਚਾਹੁੰਦੇ ਆ ਕਿ ਜਿਹੜੀ
ਤੁਹਾਨੂੰ ਲੱਗ ਤੁਸੀਂ ਇਹ ਕਹਿ ਰਹੇ ਹੋ ਕਿ ਤੁਹਾਡਾ ਅਸਤੀਫਾ ਨਾਮਨਜ਼ੂਰ ਹੋਇਆ, ਪਹਿਲੇ ਇਹਨੂੰ ਇੱਕ ਵਾਰੀ ਹਾਂ ਨਾ ਚ ਕਨਫਰਮ ਕਰ ਦਿਓ, ਨਾਮਨਜ਼ੂਰ ਹੋਇਆ?
ਬਿਲਕੁਲ ਕਲੀਅਰ ਜੀ, ਮੈਨੂੰ ਜੋ ਮੈਨੂੰ ਸੁਣਨ ਤੋਂ ਆ ਰਿਹਾ ਮੀਡੀਆ ਦੇ ਮਾਧਿਅਮ ਨਾਲ ਜੋ ਪਤਾ ਲੱਗਿਆ ਕਿ ਅਸਤੀਫਾ ਅਜੇ ਤੱਕ ਮਨਜ਼ੂਰ ਨਹੀਂ ਕੀਤਾ। ਉਹ ਮਨਜ਼ੂਰ ਕਰਨ ਦਾ ਜਿਹੜੀ ਵਜ੍ਹਾ ਉਹ ਤੁਹਾਨੂੰ ਮੈਂ ਦੱਸ ਦਿੱਤੀ ਹੈ ਕਿਉਂ ਨਹੀਂ ਕੀਤਾ ਜਾ ਰਿਹਾ।
ਹਾਂ, ਵਜ੍ਹਾ ਕੀ? ਵਜ੍ਹਾ ਤੁਹਾਨੂੰ ਇਹ ਲੱਗਾ ਵੀ ਪਾਰਟੀ ਕਿਆ ਬਾਈ ਇਲੈਕਸ਼ਨ ਨਹੀਂ ਚਾਹੁੰਦੀ, ਇਸ ਲਈ ਤੁਹਾਨੂੰ ਲੱਗ ਰਿਹਾ?
ਪਾਰਟੀ ਕਿਉਂਕਿ ਮੁੱਖ ਮੰਤਰੀ ਸਰਕਾਰ ਇਹ ਚਾਹੁੰਦੀ ਕਿ ਅਸੀਂ ਬਾਈ ਇਲੈਕਸ਼ਨ ਜਿੱਤ ਨਹੀਂ ਪਾਣਾ, ਕਿ ਜਲੰਧਰ ਦੇ ਲੋਕਾਂ ਨੇ ਸਾਨੂੰ ਇਹ ਪੁੱਛਣਾ ਹੈ ਕਿ ਸਾਡੀਆਂ ਜਿਹੜੀਆਂ ਭੈਣਾਂ ਮਾਤਾ ਪੱਚੀ ਮਹੀਨੇ ਹੋ ਗਿਆ ਉਹਨਾਂ ਦਾ ਪੰਜਾਹ ਹਜ਼ਾਰ ਬਣਿਆ ਪਿਆ, ਕਿੱਦਾਂ ਜਾ ਕੇ ਦੇਵਾਂਗੇ ਉਹਨਾਂ ਲੋਕਾਂ ਨੂੰ।
ਹੂੰ ਹੂੰ ਸ਼ੀਤਲ ਜੀ ਇੱਕ ਹੂੰ ਸ਼ੀਤਲ ਜੀ ਇੱਕ ਚੀਜ਼ ਹੋਰ ਹੈਗੀ ਹੈ।
ਇਸ ਕਰਕੇ ਇਹਨਾਂ ਨੇ ਅਨੇਕਾਂ ਵਾਅਦੇ ਹੈ ਕਿ ਜਿਹੜੇ ਸਕੂਲ ਆਫ ਐਮੀਨੈਂਸ ਦਾ ਵਾਅਦਾ ਹੈ ਜਲੰਧਰ ਦੇ ਵਿੱਚ, ਸਕੂਲ ਆਫ ਐਮੀਨੈਂਸ ਇੱਕ ਵੀ ਨਹੀਂ ਦਿੱਤਾ।
ਹੂੰ ਹੂੰ ਮੈਂ ਮੈਂ ਹੂੰ ਮੈਂ ਤੁਹਾਡੇ ਕੋਲ ਇੱਕ ਚੀਜ਼ ਹੋਰ ਜਾਣਨਾ ਚਾਹੁੰਦਾ।
ਹੋਸਪਿਟਲ ਦੀ ਮੈਂ ਗੱਲ ਕੀਤੀ ਹੈ ਪੀਜੀਆਈ ਦਾ, ਇਸ ਕਰਕੇ ਇਦਾਂ ਦੇ ਵਾਅਦੇ ਕੋਈ
ਇਹ ਇਹ ਠੀਕ ਗੱਲ ਹੈ ਸ਼ੀਤਲ ਜੀ, ਤੁਹਾਡੀ ਗੱਲ ਰਿਕਾਰਡ ਤੇ ਆ ਗਈ ਹੈ। ਮੈਂ ਤੁਹਾਡੇ ਤੋਂ ਇੱਕ ਹੋਰ ਚੀਜ਼ ਜਾਣਨਾ ਚਾਹੁੰਦਾ, ਤੁਸੀਂ bjp ਜੁਆਇਨ ਕੀਤੀ ਹੈ, ਤੁਸੀਂ ਰੈਜ਼ਿਗਨੇਸ਼ਨ ਅਸਤੀਫਾ ਦਿੱਤਾ ਕਿਉਂ, ਦੇ ਕਿਉਂ ਰਹੇ ਹੋ?
ਜੀ।
ਕਿਉਂਕਿ ਤੁਸੀਂ ਪਾਰਟੀ ਚੇਂਜ ਕਰ ਦਿੱਤੀ। ਆਮ ਤੌਰ ਤੇ ਨਹੀਂ ਦੇਖਿਆ ਜਾਂਦਾ, ਲੀਡਰ ਕਈ ਵਾਰ ਪਾਰਟੀ ਚੇਂਜ ਕਰ ਦਿੰਦੇ ਆ। ਐਮਐਲਏ ਜਿਨ੍ਹਾਂ ਦੇ ਕੋਲੇ ਅੱਗੇ ਤਿੰਨ ਸਾਲ ਦਾ ਸਮਾਂ ਹੈਗਾ, ਉਹ ਅਸਤੀਫਾ ਨਹੀਂ ਦਿੰਦੇ ਹੁੰਦੇ, ਕਿਉਂ ਤੁਸੀਂ ਬਾਈ ਇਲੈਕਸ਼ਨ ਦੇ ਵਿੱਚ ਜਾਣਾ ਚਾਹੁੰਦੇ ਹੋ? ਕਿਆ ਤੁਹਾਨੂੰ ਲੱਗਦਾ ਕਿ ਬਾਈ ਇਲੈਕਸ਼ਨ ਹੋਏ ਫਿਰ ਤੁਸੀਂ bjp ਦੀ ਟਿਕਟ ਤੋਂ ਲੜੋ?
ਨਹੀਂ, ਮੈਂ ਇਲੈਕਸ਼ਨ ਲੜਨ ਦੇ ਪਾਰਟੀ ਤੈਅ ਕਰੇ ਟਿਕਟ ਕਿਹਨੂੰ ਦੇਣੀ ਹੈ, ਪਰ ਇਹਨਾਂ ਲੋਕਾਂ ਦੇ ਜਿਹੜੇ ਚਿਹਰਾ ਬੇਨਕਾਬ ਹੋਏਗਾ। ਜਲੰਧਰ ਤੋਂ ਸ਼ੁਰੂਆਤ ਕੀਤੀ ਜਾਏਗੀ ਕਿ ਇਹ ਲੋਕ ਜੋ ਬਾਰ-ਬਾਰ ਕਹਿੰਦੇ ਆ ਕਿ ਅਸੀਂ ਲੋਕਾਂ ਨੇ ਇੰਨੇ ਕੰਮ ਕਰ ਦਿੱਤੇ, ਕਿਉਂਕਿ ਜੋ ਕਿ ਇਹਨਾਂ ਦੀ ਜਿਹੜੀ ਐਡ ਐਡਵਰਟਾਈਜ਼ਮੈਂਟ ਹੈ, ਕੰਮ ਸਿਰਫ ਉੱਥੇ ਤੱਕ ਸੀਮਿਤ ਹੈ। ਕੰਮ ਜਲੰਧਰ ਦੇ ਵਿੱਚ ਲੋਕਾਂ ਨੂੰ ਨਹੀਂ, ਜਲੰਧਰ ਦੇ ਲੋਕ ਬਹੁਤ ਦੁਖੀ ਹੈ।
ਤੁਸੀਂ ਸ਼ੀਤਲ ਜੀ ਤੁਸੀਂ ਹੂੰ ਸ਼ੀਤਲ ਜੀ ਤੁਸੀਂ ਤੁਸੀਂ ਹਾਂ ਤੁਸੀਂ ਇੱਕ ਚੀਜ਼ ਦਾ ਜਵਾਬ ਦੇ ਦਿਓ ਇੱਥੇ, ਤੁਸੀਂ ਰੈਜ਼ਿਗਨੇਸ਼ਨ ਦੇਣਾ ਕਿਉਂ ਚਾਹੁੰਦੇ ਹੋ?
ਅਗਰ ਇਲੈਕਸ਼ਨ ਕਰਵਾਉਂਦੇ ਆ, ਇਹਨਾਂ ਦਾ ਚਿਹਰਾ ਬੇਨਕਾਬ ਕਰਨਾ ਬਸ ਕਿ ਤੁਸੀਂ ਕਿੰਨੇ ਪਾਣੀ ਦੇ ਵਿੱਚ ਹੋ।
ਤੁਹਾਡੇ ਕੋਲ ਤਿੰਨ ਸਾਲ ਦਾ ਸਮਾਂ ਹੈਗਾ, ਤੁਸੀਂ ਤੁਸੀਂ ਐਮਐਲਏ ਰਹਿ ਕੇ ਤੁਸੀਂ ਐਮਐਲਏ ਰਹਿ ਕੇ ਲੋਕਾਂ ਦੇ ਲਈ ਕੰਮ ਘੱਟੋ ਘੱਟ ਕਰ ਸਕਦੇ ਹੈਗੇ ਹੋ, ਹਲਕੇ ਦੇ ਲੋਕਾਂ ਦਾ ਕੰਮ ਕਰ ਸਕਦੇ ਹੋ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ।
ਮੈਂ ਇਹ ਚਾਹੁੰਦਾ ਕਿ ਰੈਜ਼ੀਗਨੇਸ਼ਨ ਇਸ ਕਰਕੇ ਦੇਣਾ ਚਾਹੁੰਦਾ ਕਿ
ਤੁਸੀਂ ਅਸਤੀਫਾ ਦੇਣਾ ਕਿਉਂ ਚਾਹੁੰਦੇ ਹੋ?
ਕਿਉਂਕਿ ਜਿਸ ਟਾਈਮ ਦੂਸਰੀ ਪਾਰਟੀ ਕੋ ਜੁਆਇਨ ਕਰੇ ਨਾ, ਅਗਰ ਉਹ ਇੱਕ ਕਾਨੂੰਨ ਹੈ ਵਿਧਾਨ ਸਭਾ ਦਾ, ਇਸ ਕਰਕੇ ਉਹ ਅਸਤੀਫਾ ਦੇਣਾ ਹੀ ਪੈਂਦਾ।
ਹੂੰ
ਜਦ ਵੀ ਦੂਸਰੀ ਪਾਰਟੀ ਜੁਆਇਨ ਕਰਦੇ ਆ, ਅਗਰ ਚੱਬੇਵਾਲ ਜੀ ਨੇ ਜੁਆਇਨ ਕੀਤੀ ਹੈ ਪਾਰਟੀ congress ਛੱਡ ਕੇ, ਉਹਨਾਂ ਨੂੰ ਵੀ ਅਸਤੀਫਾ ਦੇਣਾ ਪਿਆ।
ਹੂੰ ਚੱਬੇਵਾਲ ਨੂੰ ਤਾਂ ਲੋਕ ਸਭਾ ਦੀ ਟਿਕਟ ਮਿਲ ਗਈ ਨਾ, ਇਸ ਲਈ ਉਹਨਾਂ ਨੂੰ ਅਸਤੀਫਾ ਦਿੱਤਾ ਉਹਨਾਂ ਨੇ।
ਇਸ ਕਰਕੇ ਅਗਰ ਮੈਂ ਅੱਜ ਇਹਨਾਂ
ਬਹੁਤ ਸਾਰੇ ਕੈਂਡੀਡੇਟ ਆ ਜਿਹੜੇ ਲੋਕ ਸਭਾ ਦਾ ਇਲੈਕਸ਼ਨ ਲੜ ਰਹੇ, ਪਰ ਐਮਐਲਏ ਤੋਂ ਅਸਤੀਫਾ ਉਹਨਾਂ ਨੇ ਨਹੀਂ ਦਿੱਤਾ ਹੋਇਆ ਹਜੇ ਤੱਕ।
ਟਿਕਟ, ਪਰ ਉਹਨਾਂ ਨੇ ਜਿਹੜਾ ਅਸਤੀਫਾ ਮੇਰੇ ਕੋਲ ਉਹਨਾਂ ਦੀ ਫੋਟੋ ਕਾਪੀ ਹੈ, ਉਹਨਾਂ ਨੇ ਅਸਤੀਫਾ ਦਿੱਤਾ ਕਿਉਂਕਿ ਮੀਡੀਆ ਦੇ ਵਿੱਚ ਉਹ ਅਸਤੀਫਾ ਆਇਆ ਸੀ।
ਹੂੰ ਹੂੰ ਹੂੰ
ਇਹ ਕਿਉਂ ਮਨਜ਼ੂਰ ਨਹੀਂ ਕਰ ਰਹੇ? ਇਹਨਾਂ ਨੂੰ ਪਤਾ ਹੋਏਗਾ ਕਿ ਚੱਬੇਵਾਲ ਇਲੈਕਸ਼ਨ ਹਾਰ ਜਾਣਗੇ, ਇਸ ਕਰਕੇ ਬਾਅਦ ਚ ਉਹਨਾਂ ਨੂੰ ਐਮਐਲਏ ਰਹਿਣ ਦਿੱਤਾ ਜਾਏਗਾ, ਮੈਨੂੰ ਲੱਗ ਰਿਹਾ।
ਹੂੰ ਹੂੰ
ਪਰ ਚੱਬੇਵਾਲ ਦਾ ਜਿਹੜਾ ਅਸਤੀਫਾ ਹੈ ਉਹ ਪੂਰਾ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਬਹੁਤ ਚੱਲਿਆ
ਸ਼ੀਤਲ ਸ਼ੀਤਲ ਅੰਗੁਰਾਲ Sheetal Angural ਇਸ ਲਈ ਅਸਤੀਫਾ ਦੇਣਾ ਦੇਣਾ ਚਾਹੁੰਦੇ ਆ ਕਿ ਪ੍ਰੋਸੀਜਰ ਪੂਰਾ ਹੋ ਜੇ।
ਪੂਰਾ ਪ੍ਰੋਸੈਸ। ਮੈਂ ਮੈਂ ਕਿਉਂਕਿ ਕਾਨੂੰਨ ਦੀ ਮੈਂ ਬਹੁਤ ਪਾਲਣਾ ਕਰਦਾ, ਡਾਕਟਰ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸੰਵਿਧਾਨ ਹੈ ਉਸ ਦੀ ਮੈਂ ਬਹੁਤ ਪਾਲਣਾ ਕਰਦਾ, ਇਸ ਕਰਕੇ ਸੰਵਿਧਾਨ ਦੇ ਮੁਤਾਬਿਕ ਮੈਂ ਰਿਜ਼ਾਈਨ ਕਰਾਂਗਾ।
ਹੂੰ ਜੇ ਤੁਸੀਂ ਜੇ ਤੁਹਾਡਾ ਅਸਤੀਫਾ
ਉੱਥੇ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਜਿਹੜਾ ਚਿਹਰਾ ਉਹ ਬੇਨਕਾਬ ਕਰਾਂਗੇ ਇਸ ਸੀਟ ਤੋਂ, ਦੁਬਾਰਾ ਇਲੈਕਸ਼ਨ ਜਿੱਤ ਗਏ ਪਾਰਟੀ।
ਇੱਕ ਚੀਜ਼ ਤੁਹਾਡੇ ਤੁਹਾਡੇ ਅਸਤੀਫੇ ਦੇ ਸ਼ੀਤਲ ਜੀ, ਤੁਹਾਡੇ ਅਸਤੀਫੇ ਦੇ ਵਿੱਚ ਇੱਕ ਚੀਜ਼ ਇਹ ਵੀ ਕਹਿ ਰਹੀ ਹੈ ਕੁਝ ਲੋਕ ਪਾਰਟੀ ਦੇ ਕਿ Sheetal Angural ਨੇ ਜਿਹੜਾ ਅਸਤੀਫਾ ਲਿਖਿਆ ਉਹ ਪ੍ਰੋਪਰਲੀ ਨਹੀਂ ਲਿਖਿਆ, ਤੇ ਜਦੋਂ ਰੈਜ਼ਿਗਨੇਸ਼ਨ ਦੇਣਾ ਵਾ ਉਹ ਇਨ ਪਰਸਨ ਜਾ ਕੇ ਦੇਣਾ ਹੁੰਦਾ, ਉੱਥੇ ਸਪੀਕਰ ਦੇ ਚਿੱਠੀ ਰਾਹੀਂ ਨਹੀਂ ਭੇਜਿਆ ਜਾਂਦਾ। ਕਿਆ ਇਹ ਪ੍ਰੋਸੀਜਰ ਤੁਸੀਂ ਫੋਲੋ ਕੀਤਾ ਇਹ ਵਾਲਾ?
ਸਰ, ਮੈਂ ਖੁਦ ਜਾ ਕੇ ਅਸਤੀਫਾ ਦੇ ਕੇ ਆਇਆ।
ਹੂੰ
ਇਹ ਮੈਂ ਉਸ ਤੋਂ ਬਾਅਦ ਮੈਂ ਵਿਧਾਨ ਸਭਾ ਦੇ ਵਿੱਚ ਉਸ ਆਪਣੀ ਰਿਜ਼ਾਈਨ ਅਸਤੀਫੇ ਦੇ ਉੱਤੇ ਦੂਸਰੇ ਲੈਟਰ ਪੈਡ ਦੇ ਉੱਤੇ ਰਿਸੀਵਿੰਗ ਲੈ ਕੇ ਵੀ ਆਇਆ।
ਅੱਛਾ,
ਇਸ ਕਰਕੇ ਕਿ ਮੇਰੇ ਕੋਲ ਜੇ ਕਾਨੂੰਨ ਨੂੰ ਕੋਰਟ ਦੀ ਜਾਣਾ ਪਿਆ, ਮੇਰੇ ਕੋਲ ਸਾਰਾ ਕੁਝ ਡਾਕੂਮੈਂਟ ਪੂਰੇ ਆ। ਮੈਂ ਆਪ ਖੁਦ ਜਾ ਕੇ ਅਸਤੀਫਾ ਵਿਧਾਨ ਸਭਾ ਦੇ ਜਿਹੜੇ ਸੈਕਟਰੀ ਉਹਨੂੰ ਦੇ ਕੇ ਆਇਆ, ਕਿਉਂਕਿ ਸਪੀਕਰ ਸਾਹਿਬ ਉਸ ਦਿਨ ਬਾਹਰ ਸੀ।
ਤੇ ਹੁਣ ਜੇ ਤੁਹਾਡਾ ਜੇ ਹੁਣ ਤੁਹਾਡਾ ਅਸਤੀਫਾ ਸਵੀਕਾਰ ਨਹੀਂ ਹੁੰਦਾ ਫਿਰ ਕਿਆ ਕੋਰਟ ਦੇ ਜ਼ਰੀਏ ਕਰੋਗੇ, ਕੀ ਕਰੋਗੇ?
ਮੈਂ ਪਹਿਲੇ ਚੁਣਾਵ ਜੋ ਵੀ ਲੀਗਲ ਸਾਡੀ ਪਾਰਟੀ ਦੇ ਜਿਹੜੇ ਜਿਹੜੇ ਲੀਗਲ ਹੈਗੇ ਐਡਵਾਈਜ਼ਰ, ਉਹਨਾਂ ਨਾਲ ਸਲਾਹ ਕਰਨ ਤੋਂ ਬਾਅਦ ਜੇ ਮੈਨੂੰ ਇਲੈਕਸ਼ਨ ਕਮਿਸ਼ਨ ਕੋਲ ਜਾਣਾ ਪਿਆ ਪਹਿਲੇ ਉਹਦੇ ਕੋਲ ਜਾਊਂਗਾ, ਨਹੀਂ ਤੇ ਮੈਂ ਜੇ ਕੋਰਟ 'ਚ ਜਾਣਾ ਪਿਆ ਮੈਂ ਕੋਰਟ ਦਾ ਦਰਵਾਜ਼ਾ ਖੜਕਾਊਂਗਾ, ਆਪਣੇ ਹੱਕ ਦੀ ਲੜਾਈ ਜ਼ਰੂਰ ਲੜਾਂਗਾ।
ਆਖਰੀ ਸਵਾਲ, ਜੇ ਅਸਤੀਫਾ ਤੁਹਾਡਾ ਮਨਜ਼ੂਰ ਹੋ ਜਾਂਦਾ, ਬਾਈ ਇਲੈਕਸ਼ਨ ਹੁੰਦੀ ਹੈ, ਕਿਆ Sheetal Angural ਫਿਰ bjp ਦੀ ਟਿਕਟ ਤੋਂ ਲੜਨਗੇ ਇਲੈਕਸ਼ਨ?
ਨਹੀਂ, ਇਹ ਪਾਰਟੀ ਦਾ ਕਰੇਗੀ। ਮੈਂ ਪਾਰਟੀ ਦੇ ਸੇਵਾਦਾਰ ਦੇ ਰੂਪ 'ਚ ਆਇਆ, ਕਿ ਆਪਣੇ ਪਰਿਵਾਰ 'ਚ ਵਾਪਸ ਆਇਆ।
ਮੰਨ ਲਓ ਜੇ ਪਾਰਟੀ ਤੁਹਾਨੂੰ ਕਹਿ ਦਿੰਦੀ ਹੈ ਕਿ ਤੁਸੀਂ ਉੱਥੇ ਸਿਟਿੰਗ ਐਮਐਲਏ ਸੀਗੇ, ਅਸੀਂ ਤੁਹਾਨੂੰ ਲੜਾਉਣਾ ਚਾਹੁੰਦੇ ਹਾਂ, ਫਿਰ bjp ਤੋਂ ਲੜੋਗੇ?
ਜੋ ਪਾਰਟੀ ਕਹੇਗੀ, ਪਾਰਟੀ ਦੀ ਮੈਂ ਕਿਸੇ ਗੱਲ ਨੂੰ ਨਹੀਂ ਮੋੜ ਸਕਦਾ। ਪਾਰਟੀ ਮੇਰੇ ਤੇ ਵਿਸ਼ਵਾਸ ਕੀਤਾ, ਮੈਨੂੰ ਪਰਿਵਾਰ 'ਚ ਦੁਬਾਰਾ ਉਹਨਾਂ ਨੇ ਬਹੁਤ ਵੱਡਾ ਮਾਣ ਦਿੱਤਾ। ਪਰਿਵਾਰ 'ਚ ਲੈ ਕੇ ਮੈਂ ਆਪਣੇ ਪਰਿਵਾਰ 'ਚ ਉੱਨੀ ਸਾਲ ਸੇਵਾ ਕੀਤੀ ਸੀ ਉਸ ਪਰਿਵਾਰ 'ਚ।
ਹੂੰ
ਮੈਂ ਸਿਰਫ ਪੱਚੀ ਮਹੀਨੇ ਪਹਿਲੇ ਭੜਕ ਗਿਆ, ਇਹਨਾਂ ਦੀ ਗੱਲਾਂ ਦੇ ਵਿੱਚ ਆ ਗਿਆ, ਜੋ ਝੂਠ ਦਾ ਪੁਲੰਦਾ ਇਹਨਾਂ ਦਾ, ਉਸ ਝਾਂਸੇ 'ਚ ਮੈਂ ਵੀ ਫਸ ਗਿਆ ਸੀ।
ਬਹੁਤ ਬਹੁਤ ਸ਼ੁਕਰੀਆ ਸ਼ੀਤਲ ਜੀ, Dainik Savera ਨਾਲ ਗੱਲ ਕਰਨ ਲਈ।
ਬਹੁਤ ਬਹੁਤ ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।